ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੀਓਕੇ ਨੂੰ ਲੈ ਕੇ, ਯਾਨੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਲੈ ਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਭਾਰਤੀਆਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਆਖ ਦਿੱਤੀ ਹੈ ਕਿ ਬਿਨਾਂ ਜੰਗ ਕੀਤਿਆਂ ਪੀਓਕੇ ਭਾਰਤ ਵਿੱਚ ਸ਼ਾਮਿਲ ਹੋਏਗਾ। ਜੀ ਹਾਂ, ਇਹ ਵੱਡਾ ਬਿਆਨ ਜੋ ਰੱਖਿਆ ਮੰਤਰੀ ਨੇ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਪਹਿਲਗਾਮ ਦੇ ਵਿੱਚ ਛੱਬੀ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ ਸੀ ਤੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਸਟਾਰਟ ਹੋਇਆ ਸੀ। ਤੇ ਉਹਨਾਂ ਨੇ ਇਹ ਵੀ ਆਖ ਦਿੱਤਾ ਹੈ ਆਪਰੇਸ਼ਨ ਸਿੰਦੂਰ ਕਦੀ ਵੀ ਦੁਬਾਰਾ ਸ਼ੁਰੂ ਹੋ ਸਕਦਾ ਹੈ। ਇਹ ਜੋ ਆਪਰੇਸ਼ਨ ਸਿੰਦੂਰ ਸੀ ਕਿਸੇ ਵੀ ਨਾਗਰਿਕ ਖਿਲਾਫ, ਕਿਸੇ ਵੀ ਦੇਸ਼ ਖਿਲਾਫ ਨਹੀਂ ਸੀ, ਸਗੋਂ ਆਤੰਕਵਾਦ ਖਿਲਾਫ ਸੀ। ਪਾਕਿਸਤਾਨ ਜੋ ਕਿ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈ, ਆਤੰਕਵਾਦੀ ਟਿਕਾਣੇ ਜੋ ਕਿ ਭਾਰਤੀ ਫੌਜਾਂ ਨੇ ਕਈ ਨਸ਼ਟ ਵੀ ਕਰ ਦਿੱਤੇ ਸੀ, ਭਾਰਤ ਗਿਨਾਨ ਤੇ ਆਵੇ ਤਾਂ ਪਾਕਿਸਤਾਨ ਨੂੰ ਭੱਜਣ ਦਾ ਰਾਹ ਨਹੀਂ ਲੱਭੇਗਾ। ਉੱਥੇ ਹੀ ਬਹੁਤ ਵੱਡੀ ਗੱਲ ਵੀ ਆਖ ਦਿੱਤੀ ਹੈ ਕਿ ਬਿਨਾਂ ਜੰਗ ਕੀਤਿਆਂ ਪੀਓਕੇ ਯਾਨੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਆਪਾਂ ਭਾਰਤ ਵਿੱਚ ਸ਼ਾਮਿਲ ਕਰਾਂਗੇ। ਇਹ ਵੱਡੀ ਖਬਰ ਸੀ ਜੋ ਇਸ ਵੇਲੇ ਦੀ, ਜੋ ਕਿ ਰੱਖਿਆ ਮੰਤਰੀ ਰਾਜਨਾਥ ਚੌਹਾਨ ਨੇ ਭਾਰਤੀਆਂ ਨੂੰ ਸੰਬੋਧਨ ਕਰਦਿਆਂ ਕਹੀ। ਉਹਨਾਂ ਨੇ ਕਿਹਾ ਹੈ ਕਿ ਭਾਰਤ ਨੇ ਜੋ ਪਾਕਿਸਤਾਨ ਆਪਣੀ ਮਾੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਲਗਾਤਾਰ ਆਤੰਕਵਾਦ ਜੋ ਸੰਗਠਨ ਹੈ ਉਹ ਪਾਕਿਸਤਾਨ ਤੋਂ ਸ਼ੁਰੂ ਹੋ ਰਿਹਾ, ਪਰ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ ਸਿਰਫ ਤੇ ਸਿਰਫ ਆਤੰਕਵਾਦ ਨੂੰ ਖਤਮ ਕਰਨ ਵਾਸਤੇ। ਇਸ ਦਾ ਕਿਸੇ ਵੀ ਦੇਸ਼ ਦੇ ਨਾਲ, ਕਿਸੇ ਵੀ ਨਾਗਰਿਕ ਦੇ ਨਾਲ ਕੋਈ ਵੀ ਨਾਤਾ ਨਹੀਂ ਹੈ। ਅਗਰ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਂਦਾ ਹੈ, ਉਹਨਾਂ ਦੇ ਅੰਦਰ ਇੰਨੀ ਹਿੰਮਤ ਹੈ ਕਿ ਆਤੰਕਵਾਦੀ ਟਿਕਾਣਿਆਂ ਨੂੰ ਨਸ਼ਟ ਕੀਤਾ ਜਾ ਸਕਦਾ ਹੈ। ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰ ਰਹੇ ਹਾਂ। ਰੱਖਿਆ ਮੰਤਰੀ ਰਾਜਨਾਥ ਚੌਹਾਨ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ ਕਿ ਪਾਕਿਸਤਾਨ ਨੂੰ ਇੱਕ ਸਿੱਧੇ ਤੋਂ ਸਿੱਧੇ ਤੌਰ ਤੇ ਚੁਣੌਤੀ ਦਿੱਤੀ ਹੈ ਕਿ ਉਹ ਆਤੰਕਵਾਦ ਨੂੰ ਖਤਮ ਕਰਨਾ ਚਾਹੁੰਦੇ ਹਨ ਤੇ ਪਾਕਿਸਤਾਨ ਜੋ ਆਪਣੀ ਹਰਕਤਾਂ ਤੋਂ। ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੀਓਕੇ ਨੂੰ ਲੈ ਕੇ, ਯਾਨੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਲੈ ਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਭਾਰਤੀਆਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਆਖ ਦਿੱਤੀ ਹੈ ਕਿ ਬਿਨਾਂ ਜੰਗ ਕੀਤਿਆਂ ਪੀਓਕੇ ਭਾਰਤ ਵਿੱਚ ਸ਼ਾਮਿਲ ਹੋਏਗਾ। ਜੀ ਹਾਂ, ਇਹ ਵੱਡਾ ਬਿਆਨ ਜੋ ਰੱਖਿਆ ਮੰਤਰੀ ਨੇ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਪਹਿਲਗਾਮ ਦੇ ਵਿੱਚ ਛੱਬੀ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ ਸੀ ਤੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਸਟਾਰਟ ਹੋਇਆ ਸੀ। ਤੇ ਉਹਨਾਂ ਨੇ ਇਹ ਵੀ ਆਖ ਦਿੱਤਾ ਹੈ ਆਪਰੇਸ਼ਨ ਸਿੰਦੂਰ ਕਦੀ ਵੀ ਦੁਬਾਰਾ ਸ਼ੁਰੂ ਹੋ ਸਕਦਾ ਹੈ। ਇਹ ਜੋ ਆਪਰੇਸ਼ਨ ਸਿੰਦੂਰ ਸੀ ਕਿਸੇ ਵੀ ਨਾਗਰਿਕ ਖਿਲਾਫ, ਕਿਸੇ ਵੀ ਦੇਸ਼ ਖਿਲਾਫ ਨਹੀਂ ਸੀ, ਸਗੋਂ ਆਤੰਕਵਾਦ ਖਿਲਾਫ ਸੀ। ਪਾਕਿਸਤਾਨ ਜੋ ਕਿ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈ, ਆਤੰਕਵਾਦੀ ਟਿਕਾਣੇ ਜੋ ਕਿ ਭਾਰਤੀ ਫੌਜਾਂ ਨੇ ਕਈ ਨਸ਼ਟ ਵੀ ਕਰ ਦਿੱਤੇ ਸੀ। ਭਾਰਤ ਗਿਨਾਨ ਤੇ ਆਵੇ ਤਾਂ ਪਾਕਿਸਤਾਨ ਨੂੰ ਭੱਜਣ ਦਾ ਰਾਹ ਨਹੀਂ ਲੱਭੇਗਾ। ਉੱਥੇ ਹੀ ਬਹੁਤ ਵੱਡੀ ਗੱਲ ਵੀ ਆਖ ਦਿੱਤੀ ਹੈ ਕਿ ਬਿਨਾਂ ਜੰਗ ਕੀਤਿਆਂ ਪੀਓਕੇ ਯਾਨੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਆਪਾਂ ਭਾਰਤ ਵਿੱਚ ਸ਼ਾਮਿਲ ਕਰਾਂਗੇ। ਇਹ ਵੱਡੀ ਖਬਰ ਸੀ ਜੋ ਇਸ ਵੇਲੇ ਦੀ, ਜੋ ਕਿ ਰੱਖਿਆ ਮੰਤਰੀ ਰਾਜਨਾਥ ਚੌਹਾਨ ਨੇ ਭਾਰਤੀਆਂ ਨੂੰ ਸੰਬੋਧਨ ਕਰਦਿਆਂ ਕਹੀ। ਉਹਨਾਂ ਨੇ ਕਿਹਾ ਹੈ ਕਿ ਭਾਰਤ ਨੇ ਜੋ ਪਾਕਿਸਤਾਨ ਆਪਣੀ ਮਾੜੀਆਂ ਹਰਕਤਾਂ ਤੋਂ ਬਾਜ ਨਹੀਂ ਆ ਰਿਹਾ, ਲਗਾਤਾਰ ਆਤੰਕਵਾਦ ਜੋ ਸੰਗਠਨ ਹੈ ਉਹ ਪਾਕਿਸਤਾਨ ਤੋਂ ਸ਼ੁਰੂ ਹੋ ਰਿਹਾ, ਪਰ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ ਸਿਰਫ ਤੇ ਸਿਰਫ ਆਤੰਕਵਾਦ ਨੂੰ ਖਤਮ ਕਰਨ ਵਾਸਤੇ। ਇਸ ਦਾ ਕਿਸੇ ਵੀ ਦੇਸ਼ ਦੇ ਨਾਲ, ਕਿਸੇ ਵੀ ਨਾਗਰਿਕ ਦੇ ਨਾਲ ਕੋਈ ਵੀ ਨਾਤਾ ਨਹੀਂ ਹੈ। ਅਗਰ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ ਨਹੀਂ ਆਂਦਾ ਹੈ, ਉਹਨਾਂ ਦੇ ਅੰਦਰ ਇੰਨੀ ਹਿੰਮਤ ਹੈ ਕਿ ਆਤੰਕਵਾਦੀ ਟਿਕਾਣਿਆਂ ਨੂੰ ਨਸ਼ਟ ਕੀਤਾ ਜਾ ਸਕਦਾ ਹੈ। ਤੇ ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰ ਰਹੇ ਹਾਂ, ਰੱਖਿਆ ਮੰਤਰੀ ਰਾਜਨਾਥ ਚੌਹਾਨ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਹੈ ਕਿ ਪਾਕਿਸਤਾਨ ਨੂੰ ਇੱਕ ਸਿੱਧੇ ਤੋਂ ਸਿੱਧੇ ਤੌਰ ਤੇ ਚੁਣੌਤੀ ਦਿੱਤੀ ਹੈ ਕਿ ਉਹ ਆਤੰਕਵਾਦ ਨੂੰ ਖਤਮ ਕਰਨਾ ਚਾਹੁੰਦੇ ਹਨ ਤੇ ਪਾਕਿਸਤਾਨ ਜੋ ਆਪਣੀ ਹਰਕਤਾਂ ਤੋਂ ਬਾਜ ਆ ਜਾਏ।